ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਆਲੂ, ਜਿਹੜੀ ਆਲੂ ਦੀ ਖੇਤੀ ਦੇ ਵਿੱਚ ਘਾਟੇ ਵਾਧੇ, ਇਹ ਅਜਿਹੀ ਖੇਤੀ ਹੈ, ਇੱਕ ਤਰੀਕੇ ਦੀ ਆਪਾਂ ਸੱਟੇ ਵਾਲਾ ਕੰਮ ਕਹਿ ਸਕਦੇ ਹੈ। ਅਤੇ ਕਦੇ ਆਪਾਂ ਨੂੰ ਚੰਗੀ ਪੈਸੇ ਵਟਾ ਵੀ ਜਾਂਦੇ ਆ ਅਤੇ ਕਈ ਵਾਰ ਘਾਟਾ ਵੀ ਪੈ ਜਾਂਦਾ ਹੈ। ਹੁਣ ਇਸ ਵਾਰ ਜਿਹੜਾ ਆਲੂ ਦਾ ਰੇਟ ਹੈ, ਇਸ ਵਾਰ ਹਰੇਕ ਸਬਜ਼ੀ ਦਾ ਚੰਗਾ ਰੇਟ ਚੱਲ ਰਿਹਾ ਹੈ ਇਸ ਟਾਈਮ। ਅਤੇ ਮੈਂ ਅੱਜ ਤੁਹਾਨੂੰ ਦੱਸੂਗਾ ਵੀ ਕਿਸ ਤਰੀਕੇ ਦੇ ਨਾਲ ਆਪਾਂ ਇਸ ਵਾਰ ਜਿਹੜਾ ਆਲੂ ਤੋਂ ਹੈ ਚੰਗੀ ਆਪਾਂ ਕਮਾਈ ਕਰ ਸਕਦੇ ਹਾਂ। ਜਿਹੜੇ ਆਪਾਂ ਨੂੰ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਆਪਾਂ ਨੂੰ ਘਾਟੇ ਆਲੂ ਦੇ ਵਿੱਚ ਪਏ ਹੋਏ ਨੇ ਜਾਂ ਕਣਕ ਜੀਰੀ ਦੇ ਵਿੱਚੋਂ, ਇਸ ਵਾਰ ਉਹ ਜਿਹੜੇ ਸਾਰੇ ਘਾਟੇ ਆਪਾਂ ਕਿਵੇਂ ਪੂਰੇ ਕਰ ਸਕਦੇ ਹੈ। ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੀ। ਅਤੇ ਵੀਡੀਓ ਫਿਰ ਕਰਦੇ ਆ ਸ਼ੁਰੂ। ਪਹਿਲੇ ਨੰਬਰ 'ਤੇ ਜੀ, ਪਿਛਲੇ ਸਾਲ ਜਿਹੜਾ ਆਲੂ ਦਾ ਨੁਕਸਾਨ ਹੋਇਆ ਹੈ, ਜਿਹੜੀ ਬਲਾਈਟ ਬਿਮਾਰੀ ਆਲੂ ਨੂੰ ਪਈ ਤੀ, ਉਹਦੇ ਕਰਕੇ ਬਹੁਤ ਕਿੱਲਿਆਂ ਦੇ ਕਿੱਲੇ ਆਲੂ ਦੇ ਖਰਾਬ ਹੋ ਗਏ ਤੇ। ਅਤੇ ਇਸ ਵਾਰ ਹੁਣ ਰੇਟ ਚੰਗਾ ਏ ਅਤੇ ਉਹਦੇ ਕਰਕੇ ਤੁਸੀਂ ਗੌਰ ਕੀ ਕਰਨੀ ਹੈ, ਕਿਸੇ ਵੀ ਬਿਮਾਰੀ ਤੋਂ ਜਿਹੜੀ ਬਲਾਈਟ ਬਿਮਾਰੀ ਹੈ ਉਹਦਾ ਤੁਸੀਂ ਕੰਟਰੋਲ ਰੱਖੋ ਆਪਣੇ ਖੇਤ ਦੇ ਵਿੱਚ, ਕਿਉਂਕਿ ਜੇ ਉਹ ਬਿਮਾਰੀ ਤੁਹਾਡੇ ਖੇਤ ਦੇ ਵਿੱਚ ਇੱਕ ਵਾਰ ਆਉਂਦੀ ਹੈ ਤਾਂ ਉਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੈ। ਇਸ ਕਰਕੇ ਪਹਿਲਾਂ ਹੀ ਆਪਣਾ ਇੰਤਜ਼ਾਮ ਰੱਖੋ, ਸਪਰੇਅ ਉਹਦੀ ਸਹੀ ਤਰੀਕੇ ਦੇ ਨਾਲ, ਪ੍ਰੋਪਰ ਤਰੀਕੇ ਨਾਲ ਮਾਰੋ ਅਤੇ ਆਲੂ ਦੇ ਵਿੱਚ ਰੋਜ਼ ਗੌਰ ਰੱਖੋ, ਗੇੜਾ ਮਾਰੋ ਅਤੇ ਜੇ ਥੋੜ੍ਹੀ ਬਹੁਤੀ ਤੁਹਾਡੇ ਖੇਤ ਦੇ ਵਿੱਚ ਉਹ ਬਿਮਾਰੀ ਦਿਖਦੀ ਹੈ ਤਾਂ ਉਹਦੀ ਸਪਰੇਅ ਕਰੋ। ਅਤੇ ਦੂਜੇ ਨੰਬਰ 'ਤੇ ਜੀ ਆਪਾਂ ਕਹਿ ਦਿੰਦੇ ਆ ਜੀ ਤਾਕਤ ਵਾਲੀ ਆਲੂ ਦਾ ਸਾਈਜ਼ ਬਣਾਉਣ ਦੇ ਲਈ ਜੇ ਤੁਹਾਡੇ ਖੇਤ ਦੇ ਵਿੱਚ ਡਾਈ ਅਤੇ ਪੋਟਾਸ਼ ਦੀ ਵਰਤੋਂ ਕੀਤੀ ਹੈ, ਜੇ ਤੁਸੀਂ ਪੋਟਾਸ਼ ਦੀ ਵਰਤੋਂ ਥੱਲੇ ਆਪਣੇ ਖੇਤ ਦੇ ਵਿੱਚ ਨਹੀਂ ਕੀਤੀ ਤਾਂ ਉੱਪਰ ਜਿਵੇਂ 13-0-45 ਹੋ ਗਿਆ, ਉਹਦੀ ਜ਼ਰੂਰ ਸਪਰੇਅ ਕਰੋ, ਕਿਉਂਕਿ 13-0-45 ਦੇ ਵਿੱਚ 45% ਪੋਟਾਸ਼ ਹੈ ਅਤੇ 13% ਨਾਈਟ੍ਰੋਜਨ ਹੈ ਅਤੇ ਉਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਆਲੂ ਦਾ ਸਾਈਜ਼ ਮਿਲੂਗਾ, ਪ੍ਰੋਪਰ ਸਾਈਜ਼ ਬਣੂਗਾ ਅਤੇ ਵਜਨ ਦੇ ਵਿੱਚ ਆਪਣਾ ਬਹੁਤ ਚੰਗਾ ਆਲੂ ਨਿਕਲੂਗਾ। ਅਤੇ ਸਾਈਜ਼ ਦੀ ਡਿਮਾਂਡ ਜਿਹੜੀ ਗੋਲੀ ਰਹਿ ਜਾਂਦੀ ਹੈ ਉਹਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਵੀ ਵਧੀਆ ਆਪਣਾ ਪ੍ਰੋਪਰ ਸਾਈਜ਼ ਬਣੇ। ਅਤੇ ਇਸ ਕਰਕੇ 13-0-45 ਹੋ ਗਿਆ, ਕਿਸੇ ਵੀ ਤਰੀਕੇ ਦਾ NPK ਦੀ ਸਪਰੇਅ ਜ਼ਰੂਰ ਕਰੋ, ਕਿਉਂਕਿ ਰੇਟ ਇਸ ਵਾਰ ਚੰਗਾ ਹੈ। ਜੇ ਆਪਣਾ ਆਲੂ ਵੀ ਚੰਗਾ ਨਿਕਲੂਗਾ ਤਾਂ ਆਪਾਂ ਨੂੰ ਫਾਇਦਾ ਹੋਊਗਾ, ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲੂਗਾ। ਜੇ ਇਸ ਵਾਰ ਆਪਣੇ ਚੰਗੇ ਰੇਟ ਦੇ ਵਿੱਚ ਆਪਣੀ ਚੰਗੀ ਆਲੂ ਦੀ ਪੈਦਾਵਾਰ ਹੋ ਜਾਵੇ ਤਾਂ ਬਹੁਤ ਚੰਗੇ ਆਪਾਂ ਨੂੰ ਪੈਸੇ ਵੱਟਣ ਸਕਦੇ।
ਤੇ ਦੂਜੀ ਗੱਲ ਆ ਜਾਂਦੀ ਹੈ ਅੜੀ ਦੀ, ਲਾਲਚ ਦੀ, ਜਿਹਨੂੰ ਆਪਾਂ ਲਾਲਚ ਵੀ ਕਹਿ ਸਕਦੇ ਹਾਂ। ਕਦੇ ਵੀ ਆਲੂ ਦੀ ਖੇਤੀ ਦੇ ਵਿੱਚ ਲਾਲਚ ਨਾ ਕਰੋ। ਇਸ ਵਾਰ ਵੀ ਜੇ ਤੁਹਾਨੂੰ ਜਿਵੇਂ ਤੁਹਾਡੇ 10 ਕਿੱਲੇ ਆਲੂ ਦੇ ਲਾਏ ਹੋਏ ਹੈ, ਲਾਲਚ ਨਾ ਕਰੋ ਵੀ ਇਸ ਵਾਰ ਰੇਟ ਚੰਗਾ ਏ, ਵੀ ਹੁਣ ਆਪਾਂ ਨੂੰ ਜਦੋਂ ਪਟਾਈ ਸ਼ੁਰੂ ਹੋਣੀ, ਆਪਣਾ 70 ਦਿਨ ਦਾ ਆਲੂ ਹੋ ਗਿਆ ਕੱਚੇ ਆਲੂ ਦੀ, ਵੀ ਆਪਾਂ ਨੂੰ ਰੇਟ ਮਿਲ ਰਿਹਾ ਏ, 2 ਲੱਖ ਦਾ ਆਪਣਾ ਕਿੱਲਾ ਜਾ ਰਿਹਾ ਹੈ, 1.5 ਤੋਂ 2 ਲੱਖ ਦਾ ਕਿੱਲਾ ਜਾ ਰਿਹਾ ਏ ਚੰਗੇ ਰੇਟ ਦੇ ਵਿੱਚ। ਤੇ ਲਾਲਚ ਨਾ ਕਰੋ ਵੀ ਆਪਾਂ ਨਹੀਂ, ਆਪਾਂ ਪੱਕਾ ਆਲੂ ਪੱਟੂਗੇ ਤੇ ਰੇਟ ਵਧੂਗਾ, ਆਪਣਾ 2.5 ਤੋਂ 3 ਲੱਖ ਰੁਪਏ ਦਾ ਕਿੱਲਾ ਜਾਊਗਾ। ਇਸ ਤਰੀਕੇ ਦਾ ਲਾਲਚ ਕਦੇ ਨਾ ਕਰੋ। ਜੇ ਤੁਹਾਡੇ 'ਚ ਗੁੰਜਾਇਸ਼ ਹੈਗੀ ਹੈ, ਹਿੰਮਤ ਹੈਗੀ ਹੈ ਵੀ ਅਸੀਂ ਘਾਟਾ ਸਹਿ ਸਕਦੇ ਹਾਂ, ਫਿਰ ਤੁਹਾਡੀ ਮਰਜ਼ੀ ਹੈ, ਕਿਉਂਕਿ ਇਹਦਾ ਕੁਛ ਨਹੀਂ ਪਤਾ, ਰੇਟ ਹੁਣ ਚੰਗਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਏ, ਕੱਲ੍ਹ ਨੂੰ ਸੁਬਾਹ ਆਪਾਂ ਉੱਠਣਾ ਏ, ਕੁਛ ਨਹੀਂ ਕਹਿ ਸਕਦੇ ਵੀ ਰੇਟ ਕਿੰਨਾ ਥੱਲੇ ਚੱਲ ਜਾਵੇ, ਕਿਉਂਕਿ ਰੇਟ ਡੇਲੀ ਦਾ ਹੁੰਦਾ ਏ, ਇੱਕ ਮਿੰਟ ਦੇ ਵਿੱਚ ਘੱਟ ਸਕਦਾ ਏ ਅਤੇ ਮਿੰਟਾਂ ਦੇ ਵਿੱਚ ਵੱਧ ਸਕਦਾ ਏ। ਇਸ ਕਰਕੇ ਇਸ ਵਾਰ ਕੋਈ ਵੀ ਕਿਸਾਨ ਭਰਾ ਇਹ ਲਾਲਚ ਨਾ ਕਰਿਓ। ਅਤੇ ਆਪਾਂ ਐਵੇਂ ਕਰ ਸਕਦੇ, ਜੇ ਆਪਾਂ 10 ਕਿੱਲੇ ਆਲੂ ਦੇ ਲਾਏ ਹੋਏ ਆ ਤਾਂ 5 ਕਿੱਲੇ ਦੀ ਪਟਾਈ ਕਰ ਲਓ ਤੁਸੀਂ ਕੱਚੇ ਦੀ, ਅਤੇ 5 ਕਿੱਲੇ ਦੀ ਆਪਾਂ ਪਟਾਈ ਪੱਕੇ ਪਕਾ ਕੇ ਕਰ ਸਕਦੇ, ਵੀ ਰੇਟ ਜੇ ਤੁਹਾਨੂੰ ਲੱਗ ਰਿਹਾ ਵੀ ਅੱਗੇ ਜਾ ਕੇ ਰੇਟ ਵਧੀਆ ਮਿਲੂਗਾ। ਅਤੇ ਨਹੀਂ, ਜੇ ਤੁਹਾਨੂੰ ਰੇਟ ਚੰਗਾ ਮਿਲ ਰਿਹਾ, ਤੁਹਾਨੂੰ ਲੱਗ ਰਿਹਾ ਵੀ ਵਧੀਆ ਪੈਸੇ ਵੱਟੇ ਜਾ ਸਕਦੇ ਆ ਆਪਣੇ, ਤਾਂ ਤੁਸੀਂ ਆਲੂ ਦੇ ਸਕਦੇ ਆ। ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੀ। ਅਤੇ ਮੇਰੇ ਵੱਲੋਂ ਸਾਰਿਆਂ ਨੂੰ ਧੰਨਵਾਦ, ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ ਖੇਤੀ ਦੇ ਸੰਬੰਧਿਤ, ਤੁਹਾਨੂੰ ਕਣਕ ਦੇ ਹੋ ਗਿਆ, ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ। ਅਤੇ ਮੇਰੇ ਵੱਲੋਂ ਸਾਰਿਆਂ ਨੂੰ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।